ਇਸ ਰੱਬ ਰੂਪੀ ਬੱਚੇ ਦਾ ਘਰ ਲੱਭ ਗਿਆ ਜੀ। ਅੱਜ ਇਹਦੇ ਪਰਿਵਾਰਕ ਮੈਂਬਰ ਇਹਨੂੰ ਲੈਣ ਆਏ ਨੇ।
भइल बड़ा।
हमारे जहाँ गांव में घूम रहा था, इसको गांव में छोड़ गया कोई इधर। और रात के टाइम में लड़कों ने देखा, बच्चे थे छोटे छोटे स्कूल वाले, तो उन्होंने देखा जी क्या हुआ इसको, ये उनके पीछे चला गया उनके घर।
हाँ।
ਸਾਨੂੰ ਫਿਲਹਾਲ ਉਸ ਦਿਨ ਸਮਝ ਇੰਨੀ ਕੁ ਲੱਗੀ ਵੀ ਇਹਨੂੰ ਕੋਈ ਛੱਡ ਕੇ ਗਿਆ। ਇਹਦੇ ਕੋਲੇ ਇੱਕ ਲੋਈ ਸੀਗੀ ਨਵੀਂ ਔਰ ਇੱਕ ਇਹਦੇ ਕੋਲੇ ਕੋਟੀ ਸੀਗੀ ਇਹਦੇ ਬੈਗ 'ਚ ਪਾਈ ਹੋਈ, ਤੇ 130 ਰੁਪਏ ਸੀ ਇਹਦੀ ਜੇਬ 'ਚ ਪਾਏ ਹੋਏ। तो हमने तभी वीडियो देखा। आपको कैसे पता चला?
वीडियो में देखल रहल, हमारे बगल में बा नु, सब मोबाइल पर
अच्छा।
सरदार जी हैं यहाँ,
गइल है।
अच्छा।
हाँ, छोड़ा
उन्होंने देखा, बताया।
अच्छा, उन्होंने देखा।
हाँ, सरदार जी को बोला गया था।
रहला मोबाइल पे छोड़ा रहला सब।
ਤੁਹਾਡੇ ਚੋਂ ਕਿਸੇ ਵੀਰ ਦੀ ਜਾਂ ਭੈਣ ਦੀ ਸ਼ੇਅਰ ਕੀਤੀ ਵੀਡੀਓ ਉਹਨਾਂ ਦੇ ਪਰਿਵਾਰ ਤੱਕ ਪਹੁੰਚੀ।
बाप नहीं है।
ਦੇਖੋ, ਜੇ ਤੁਸੀਂ ਸ਼ੇਅਰ ਕਰਦੇ ਹੋ ਤਾਂ ਹੀ ਕਿਸੇ ਦੇ ਪਰਿਵਾਰ ਜਾਂ ਘਰ ਲੱਭਦੇ ਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਸ ਰੱਬ ਰੂਪੀ ਬੱਚੇ ਦਾ ਘਰ ਲੱਭ ਗਿਆ ਜੀ। ਅੱਜ ਇਹਦੇ ਪਰਿਵਾਰਕ ਮੈਂਬਰ ਇਹਨੂੰ ਲੈਣ ਆਏ ਨੇ। ਹਾਂਜੀ, ਆਹ ਦੇਖੋ ਤਾਂ ਸਾਹਮਣੇ ਦੇਖ ਲਕੇਸ਼, ਕੌਣ ਹੈ? ਕੌਣ ਹੈ?
के?
ਕੌਣ ਹੈ? ਮਿਲੋ, ਚਲੋ ਪਾਓ ਛੂਓ, ਪਾਓ ਛੂਓ, ਪਾਓ ਪਾਓ ਛੂਓ, ਪਾਓ ਛੂਓ।
मम्मी, मम्मी।
ਹਾਂ, ਜੱਫੀ ਪਾ ਲਓ, ਜੱਫੀ ਪਾ ਲਓ।
<laughs> हाँ?
आप क्या लगते हो इसके? अम्मा हो?
मम्मी है। हाँ हाँ।
मम्मी है। और आप?
हम भाई।
भाई।
आप भाई हो? आप भाई हो?
साले लगेंगे।
साले।
इनके साले। आप भी?
नहीं, मैं चाचा लगेंगे ये।
इसका चाचा लगते हैं।
अच्छा, चाचा लगे हैं आप। 18 तारीख को मिला था हमें, आज 21 तारीख हो गई है, 4-3 दिन हो गए ये।
ये 17 दिन से गुम भइल बड़ा।
हमारे जहाँ गांव में घूम रहा था, इसको गांव में छोड़ गया कोई इधर। और रात के टाइम में लड़कों ने देखा, बच्चे थे छोटे छोटे स्कूल वाले, तो उन्होंने देखा जी क्या हुआ इसको, ये उनके पीछे चला गया उनके घर, जो बच्चे खेल के ग्राउंड से जा रहे थे ना घर,
हाँ हाँ।
हाँ, बच्चे के पीछे लग जाता है।
उनके पीछे लग गया। तो फिर उन लोगों ने देखा भी ये बच्चा घर से ऐसे कुछ लग रहा है, तो फिर वो हमारे साथ उन्होंने बात किया, वीडियो बनाकर भेजा। फिर इधर हमने बोला उनको लेके आओ आप इधर, तो हमने तभी वीडियो देखा। आपको कैसे पता चला?
वीडियो में देखल रहल, हमारे बगल में बा नु, सब
अच्छा।
जो सरदार जी है यहाँ,
मोबाइल पर गइल है।
अच्छा।
हाँ, छोड़ा
उन्होंने देखा, उन्होंने
अच्छा, उन्होंने देखा।
रहला मोबाइल पे छोड़ा रहला सब।
बताया। हाँ, सरदार जी को बोला गया था कि देखते रहना नजर में।
थाना में लिखावा रहला।
ਦੇਖੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਜਦੋਂ ਅਸੀਂ ਕੋਈ ਇਸ ਤਰ੍ਹਾਂ ਦੀ ਵੀਡੀਓ ਪਾਉਂਦੇ ਆ। ਇਹ ਬੱਚੇ ਦਾ ਨਾਂ ਅਖਲੇਸ਼ ਕੁਮਾਰ ਆ, ਹਨਾ?
हाँ हाँ हाँ
ਬਾਪ ਦਾ ਨਾਮ ਛੋਟੇ ਲਾਲ ਆ। 21 ਸਾਲ ਦੀ ਉਮਰ ਹੈ ਇਹਦੀ।
हाँ हाँ।
ਤੁਹਾਡੇ ਚੋਂ ਕਿਸੇ ਵੀਰ ਦੀ ਜਾਂ ਭੈਣ ਦੀ ਸ਼ੇਅਰ ਕੀਤੀ ਵੀਡੀਓ ਉਹਨਾਂ ਦੇ ਪਰਿਵਾਰ ਤੱਕ ਪਹੁੰਚੀ।
बाप नहीं है।
ਦੇਖੋ, ਜੇ ਤੁਸੀਂ ਸ਼ੇਅਰ ਕਰਦੇ ਹੋ ਤਾਂ ਹੀ ਕਿਸੇ ਦੇ ਪਰਿਵਾਰ ਜਾਂ ਘਰ ਲੱਭਦੇ ਆ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚੋਂ ਕਰੀਬ 6000 ਦੇ ਆਸ-ਪਾਸ ਮੈਂਬਰ ਆ ਜਿਹੜੇ ਘਰਾਂ ਨੂੰ ਜਾ ਚੁੱਕੇ ਆ, ਜਿਨ੍ਹਾਂ ਦੇ ਘਰ ਇਸੇ ਤਰ੍ਹਾਂ ਹੀ ਲੱਭ ਲਏ ਗਏ ਆ, ਜਿਹੜੇ ਸਾਨੂੰ ਬਹੁਤ ਮਾੜੀ ਹਾਲਤ 'ਚ ਮਿਲੇ, ਸੜਕਾਂ ਤੋਂ ਕੋਈ ਲੈ ਕੇ ਆਇਆ ਜਾਂ ਅਸੀਂ ਲੈ ਕੇ ਆਏ ਜਾ ਕੇ, ਤਾਂ ਹੌਲੀ ਹੌਲੀ ਵੀਡੀਓ ਸ਼ੇਅਰ ਕਰਨ ਤੋਂ ਬਾਅਦ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਦਾ ਘਰ ਲੱਭ ਜਾਂਦਾ।
हाँ हाँ ऊपर मुड़ करो।
ਦੇਖੋ, ਕਹਾਂ ਸੇ ਆਏ ਹੋ ਆਪ?
रात
हम आए पीपल चौक, गैसपुरा।
पीपल चौक, केशव नगर।
ਲੁਧਿਆਣਾ ਸੇ, ਗਿਆਸਪੁਰਾ।
हाँ हाँ।
ਤੇ ਕੱਲ ਇਹਨਾਂ ਨੂੰ ਰਾਤ ਪਤਾ ਲੱਗਿਆ ਤੇ ਅੱਜ ਇਹ ਇੱਥੇ ਲੈਣ ਪਹੁੰਚੇ ਆ। ਦੇਖੋ, ਇਸ ਮਾਂ ਦਾ ਪਲਿਆ ਪਲਾਇਆ ਪੁੱਤ ਆ। ਮੈਂ ਵੀਡੀਓ 'ਚ ਵੀ ਇਹੀ ਕਿਹਾ ਸੀ ਵੀ ਇਹ ਕਿਸੇ ਮਾਂ ਦਾ ਪੁੱਤ ਆ ਵੀ ਪਲਿਆ ਹੋਇਆ ਵਾ ਪੂਰਾ ਵਧੀਆ ਪਲਿਆ ਪਲਾਇਆ ਪੁੱਤ, ਕੋਈ ਮਾਂ ਆਪ ਛੱਡ ਗਈ ਜਾਂ ਇਹ ਆਪੇ ਆ ਗਿਆ।
हो जा। हाँ।
ਸਾਡਾ ਡਾਊਟ ਕਰਨਾ ਇਸ ਕਰਕੇ ਜੇ ਸੀ ਵੀ ਆਪ ਛੱਡ ਗਿਆ ਕੋਈ ਨਾ ਕੋਈ, ਕਿਉਂਕਿ ਇੱਕ ਤਾਂ ਸਾਡੇ ਪਿੰਡ 'ਚ ਛੱਡ ਕੇ ਗਿਆ ਕੋਈ, ਸਾਡੇ ਪਿੰਡ 'ਚ ਅੱਗੇ ਵੀ ਕਈ ਵਾਰ ਇਸ ਤਰ੍ਹਾਂ ਕੋਈ ਲੋਕ ਛੱਡ ਜਾਂਦੇ ਨੇ।
बहुत बहुत।
ਤੇ ਇੱਕ ਬੱਚਾ ਜਨਮ ਤੋਂ ਥੋੜਾ ਔਟਿਜ਼ਮ ਵਾਲਾ ਸਿੱਧਾ ਪੱਧਰਾ ਬੱਚਾ, ਸਾਨੂੰ ਐ ਸੀ ਕਈ ਮਾਂ-ਬਾਪ ਅੱਕ ਕੇ ਜਾਂ ਜਾਣਬੁੱਝ ਕੇ ਜਿਹੜੇ ਨਹੀਂ ਸੰਭਾਲ ਸਕਦੇ ਉਹ ਵੀ ਛੱਡ ਦਿੰਦੇ ਨੇ।
हम्म
ਸਾਡੇ ਪਰਿਵਾਰ ਦੇ ਵਿੱਚ 100 ਦੇ ਕਰੀਬ ਇਸ ਤਰ੍ਹਾਂ ਦੇ ਬੱਚੇ ਨੇ। ਬੱਚੇ ਇਨ ਦਾ ਸੈਂਸ ਕਈ 40 40 50 50 ਸਾਲ ਦੇ ਨੇ, ਪਰ ਉਹਨਾਂ ਦਾ ਦਿਮਾਗ ਬੱਚਿਆਂ ਵਾਲਾ ਹੀ ਹੈ ਹਜੇ।
हम्म
ਤੇ ਇਸ ਤਰ੍ਹਾਂ ਦੇ ਮੈਂਬਰ ਨੇ ਜਿਨ੍ਹਾਂ ਨੂੰ ਆਪਣਿਆਂ ਨੇ ਇਸ ਕਰਕੇ ਛੱਡਤਾ ਵੀ ਉਹ ਹੁਣ ਉਹਦੀ ਕੇਅਰ ਨਹੀਂ ਸੀ ਕਰ ਸਕਦੇ ਉਹਨਾਂ ਦੀ ਉਹ। ਔਰ ਸਾਨੂੰ ਫਿਲਹਾਲ ਉਸ ਦਿਨ ਸਮਝ ਇੰਨੀ ਕੀ ਲੱਗੀ ਵੀ ਇਹਨੂੰ ਕੋਈ ਛੱਡ ਕੇ ਗਿਆ। ਇਹਦੇ ਕੋਲੇ ਇੱਕ ਲੋਈ ਸੀਗੀ ਨਵੀਂ ਔਰ ਇੱਕ ਇਹਦੇ ਕੋਲੇ ਕੋਟੀ ਸੀਗੀ ਇਹਦੇ ਬੈਗ 'ਚ ਪਾਈ ਹੋਈ, ਤੇ 130 ਰੁਪਏ ਸੀ ਇਹਦੀ ਜੇਬ 'ਚ ਪਾਏ ਹੋਏ।
हम्म।
ਸਾਨੂੰ ਇਦਾਂ ਲੱਗਿਆ ਵੀ ਪੈਸੇ, ਲੋਈ ਤੇ ਜੈਕਟ, ਕਿਉਂਕਿ ਰਾਤ ਨੂੰ ਠੰਡ ਲੱਗੂਗੀ, ਇਹਨੂੰ ਕਿਸੇ ਨੇ, ਹਾਂ ਮੰਨ ਲਓ ਉੱਪਰ ਲੈਣ ਵਾਸਤੇ ਕੰਬਲੀ ਦਿੱਤੀ ਤੇ ਜੈਕਟ ਦਿੱਤੀ ਤੇ ਨਾਲ ਇਹਨੂੰ 130 ਰੁਪਏ ਦੇ ਕੇ ਇੱਥੇ ਛੱਡ ਗਿਆ ਕੋਈ।
कोई दे, कोई दे ला। ई तो हाफ पैंट पूरा ये।
ਪਰ ਧੰਨਵਾਦ ਆ ਚਲੋ ਪਰਿਵਾਰ। ਅਸੀਂ ਇੱਕ ਗੱਲ ਹੋਰ ਵੀ ਨੋਟ ਕਰੀ ਆ, ਗਰੀਬ ਲੋਕ ਨੇ ਜਿਹੜੇ ਚਾਹੇ ਉਹ ਝੁੱਗੀ ਝੌਂਪੜੀ 'ਚ ਰਹਿੰਦੇ, ਉਹਨਾਂ ਦੇ ਹਜੇ ਵੀ ਕਿਤੇ ਨਾ ਕਿਤੇ ਜ਼ਮੀਰ ਬਚੀ ਹੋਈ ਹੈਗੀ ਆ। ਤੇ ਜਿਹੜੇ ਵੱਡੀਆਂ ਕੋਠੀਆਂ ਵੱਡੀਆਂ ਕਾਰਾਂ ਵਾਲੇ ਆਪਣੇ ਇਦਾਂ ਦੇ ਬੱਚਿਆਂ ਨੂੰ ਇਸ ਤਰ੍ਹਾਂ ਛੱਡ ਦਿੰਦੇ ਨੇ ਜਿਵੇਂ ਉਹਨਾਂ ਦੇ ਆਪਦੇ ਹੋਣ ਹੀ ਨਾ। ਕਿਤੇ ਨਾ ਕਿਤੇ ਬੇਨਤੀ ਹੈ ਸਾਡੀ ਭੈਣੋ ਭਰਾਵੋ, ਇਹ ਉਹਨਾਂ ਲੋਕਾਂ ਦੇ ਘਰਾਂ 'ਚ ਜਨਮ ਲੈਂਦੇ ਨੇ ਬੱਚੇ ਇਸ ਤਰ੍ਹਾਂ ਦੇ ਜਿਹੜੇ ਕਰਮਾਂ ਭਾਗਾਂ ਵਾਲੇ ਹੁੰਦੇ ਨੇ ਮਾਂ-ਬਾਪ। ਪਰ ਅੱਜ ਜ਼ਮਾਨਾ ਇਸ ਤਰ੍ਹਾਂ ਦਾ ਚੱਲਦਾ, ਮਾਂ ਪਿਓ ਨੂੰ ਐਂ ਲੱਗਦਾ ਵੀ ਸਾਡੇ ਤੇ ਬੋਝ ਬਣ ਗਿਆ, ਸਾਡੇ ਤੇ ਪਤਾ ਨਹੀਂ ਰੱਬ ਨੇ ਕਿਹੜੇ ਕਰਮਾਂ ਦਾ ਸਾਡੇ ਤੋਂ ਬਦਲਾ ਲਿਆ, ਸਾਨੂੰ ਇਸ ਤਰ੍ਹਾਂ ਦਾ ਮੰਦਬੁੱਧੀ ਬੱਚਾ ਸਾਡੇ ਘਰੇ ਜੰਮ ਪਿਆ। ਪਰ ਨਹੀਂ, ਇਹ ਬੜੇ ਲੱਖਾਂ ਕਰੋੜਾਂ ਚੋਂ ਕਿਸੇ ਇੱਕ ਦੇ ਘਰੇ ਜੰਮਦੇ ਨੇ ਬੱਚੇ ਤੇ ਉਹ ਭਾਗਾਂ ਵਾਲੇ ਲੋਕ ਹੁੰਦੇ ਨੇ। ਜੇ ਇਦਾਂ ਦੇ ਲੋਕਾਂ ਦੀ ਕੋਈ ਸੇਵਾ ਕਰੇ, ਉਹਨਾਂ ਦੇ ਘਰ ਦੇ ਵਿੱਚ ਕਮੀ ਕਿਸੇ ਚੀਜ਼ ਦੀ ਨਹੀਂ ਰਹਿੰਦੀ। ਕਮੀ ਮਤਲਬ ਇਹ ਨਹੀਂ ਵੀ ਪੈਸਾ ਹੀ ਸਾਰਾ ਕੁਛ ਆ, ਘਰ 'ਚ ਸਕੂਨ ਹੋਵੇ, ਸੁੱਖ ਸ਼ਾਂਤੀ ਹੋਵੇ, ਇਹੀ ਵੱਡੀ ਗੱਲ ਆ। ਤੇ ਬਹੁਤ ਧੰਨਵਾਦ ਆ, ਇਹ ਗਰੀਬ ਪਰਿਵਾਰ ਆਪਣੇ ਬੱਚੇ ਨੂੰ ਲੈਣ ਆ ਗਿਆ ਇੱਥੇ। ਨਹੀਂ ਤਾਂ ਸਾਡੀ ਵੀਡੀਓ 'ਚ ਲੋਕ ਦੇਖਦੇ ਆ ਵੀ ਚਲੋ ਵਧੀਆ ਉੱਥੇ ਰਹਿ ਰਿਹਾ ਵਾ, ਉਹਨੂੰ ਵਧੀਆ ਰੋਟੀ ਮਿਲਦੀ ਆ, ਵੀ ਚਲੋ ਉੱਥੇ ਰਹੀ ਲੈਣ ਦਿਓ। ਸਾਡੇ ਕੋਲੇ ਕਿੰਨੇ ਹੀ ਬੱਚੇ ਨੇ ਜਿਨ੍ਹਾਂ ਦਾ ਸਾਨੂੰ ਵੀ ਪਤਾ ਵੀ ਉਹਨਾਂ ਦੇ ਪਰਿਵਾਰ ਲੱਭ ਲਏ ਗਏ ਨੇ, ਪਰ ਕੋਈ ਲੈਣ ਹੀ ਨਹੀਂ ਆਉਂਦਾ, ਕੋਈ ਮਿਲਣ ਹੀ ਨਹੀਂ ਆਉਂਦਾ।
ਸਾਡੇ ਕੋਲੇ ਬੱਚਾ ਵਾ, ਪੰਡਤ ਕਹਿੰਦੇ ਅਸੀਂ ਉਹਨੂੰ। 2016 ਦੇ ਵਿੱਚ ਸ਼ੁਰੂ ਦੇ ਵਿੱਚ ਸਾਡੇ ਕੋਲ ਆਇਆ। ਉਹ ਬੱਚੇ ਦੇ ਇੱਥੇ ਬੋਦੀ ਰੱਖੀ ਹੋਈ ਸੀ, ਅਸੀਂ ਉਹਨੂੰ ਪੰਡਤ ਕਹਿਣ ਲੱਗ ਗਏ। 2019 ਚ ਉਹਦਾ ਘਰ ਲੱਭਿਆ, ਉਹਦੇ ਗਵਾਂਢੀ ਨੇ ਪਛਾਣ ਲਿਆ ਵੀ ਇਹ ਡਾਕਟਰ ਸਾਹਿਬ ਦਾ ਬੇਟਾ, ਹਰਿਦੁਆਰ ਦਾ ਰਹਿਣ ਵਾਲਾ। ਉਹ ਡਾਕਟਰ ਸਾਹਿਬ ਦੇ ਘਰੇ ਜਾ ਕੇ ਉਹ ਬੰਦਾ ਸਾਨੂੰ ਕਹਿ ਰਿਹਾ ਵੀ ਇਹਨਾਂ ਦਾ ਬੱਚਾ। ਡਾਕਟਰ ਸਾਹਿਬ ਮੰਨ ਨਹੀਂ ਰਹੇ, ਕਹਿੰਦੇ ਨਹੀਂ, ਮੇਰਾ ਨਹੀਂ ਹੈਗਾ। ਉਹ ਫੋਟੋ ਦਿਖਾ ਰਿਹਾ, ਵੀਡੀਓ ਦਿਖਾ ਰਿਹਾ। ਬੜੀ ਮੁਸ਼ਕਲ ਨਾਲ ਉਹਨੂੰ ਮਨਾਇਆ ਵੀ ਇਹ ਤੇਰਾ ਹੀ ਆ। ਫਿਰ ਉਹ ਆਏ ਮਿਲਣ, ਆ ਕੇ ਦੇਖ ਕੇ ਮੁੜ ਗਏ, ਕਹਿੰਦੇ ਤੁਸੀਂ ਬਹੁਤ ਵਧੀਆ ਕੇਅਰ ਕਰਦੇ ਹੋ, ਤੁਸੀਂ ਰੱਖ ਲਓ, ਅਸੀਂ ਨਹੀਂ ਲਿਜਾ ਸਕਦੇ। ਔਰ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਉਹਨਾਂ ਨੇ ਜਾਣ ਬੁੱਝ ਕੇ, ਉਹਨਾਂ ਦੇ ਪਿੰਡ ਉੱਥੇ ਹਰਿਦੁਆਰ ਮੇਲਾ ਲੱਗਿਆ ਸੀ, ਮੇਲੇ ਤੇ ਜਿਹੜੇ ਝੂਲੇ ਵਗੈਰਾ ਲੱਗੇ ਹੁੰਦੇ ਆ, ਝੂਲੇ ਵਾਲਿਆਂ ਨੂੰ ਆਪਦਾ ਬੱਚਾ ਦੇਤਾ। ਵੀ ਪਲਿਆ ਪਲਾਇਆ 19 ਸਾਲ 20 ਸਾਲ ਦਾ ਬੱਚਾ, ਤਿੰਨ ਭੈਣਾਂ ਦਾ ਇਕਲੌਤਾ ਭਰਾ, ਔਰ ਤਿੰਨਾਂ ਭੈਣਾਂ ਨੂੰ ਦੋ ਨੂੰ ਵਿਆਹਤਾ, ਤਿੰਨ ਮੰਜ਼ਲੀ ਕੋਠੀ, ਦੋ ਘਰ ਜਵਾਈ ਰੱਖ ਲਏ, ਪਰ ਆਪਦਾ ਪੁੱਤ ਘਰੋਂ ਕੱਢਤਾ ਵੀ ਕਿਉਂਕਿ ਉਹ ਮੰਦਬੁੱਧੀ ਸੀ, ਉਹ ਸਪੈਸ਼ਲ ਚਾਈਲਡ ਸੀਗਾ। ਤੇ ਹੁਣ ਉਹ ਬੱਚਾ ਸਾਡੇ ਕੋਲ ਰਹਿੰਦਾ, ਕਦੇ ਉਹ ਮਿਲਣ ਨਹੀਂ ਆਉਂਦੇ। ਹੁਣ ਇੱਕ ਵਾਰੀ ਪਿੱਛੇ ਉਹਨਾਂ ਦੀ ਬੇਟੀ ਦਾ ਵਿਆਹ ਸੀ, ਵਿਆਹ ਤੇ ਲੈ ਕੇ ਗਏ, 10 ਦਿਨਾਂ ਬਾਅਦ ਦੁਬਾਰਾ ਫੇਰ ਛੱਡ ਗਏ। ਪਰ ਇੱਥੇ ਸ਼ੁਕਰੀਆ ਇਹਨਾਂ ਦਾ ਵੀ ਇਹ ਲੈਣ। आप इसको अच्छे से संभालते हो?
हाँ।
घर पे सब कुछ ठीक है?
हाँ हाँ हाँ।
कितने भाई बहन है जी?
तीन गो हैं, एक बहन।
तीन भाई एक बहन।
एक बहन है इसकी, तीन भाई हैं इसके।
हाँ हाँ, ये छोटा है सबसे।
बहन की शादी हो गई।
ये सबसे छोटा है।
हाँ
ये बचपन से ही ऐसा है।
हाँ, बचपन से है।
हाँ, बचपन में।
ठीक।
नहीं जाता गली में खेल के, पता नहीं उस दिन घर आया, उस दिन घरे नहीं आया।
चलिए उतला है।
अभी इसका हमारे यहाँ दवाई चल रहा है
अच्छा
अच्छा, दवाई चलो।
और दवाई इसका चलेगा,
अच्छा
अच्छा, ठीक।
आपको बिल्कुल फ्री मुफ्त दवाई मिलेगा, कोई खर्च नहीं होगा आपका।
अच्छा, ठीक।
अच्छा।
हर महीने आपने आना है इसको लेके और दवाई लेके जाना है।
अच्छा। ठीक।
अच्छा।
इधर हर महीने कैंप लगता है, वो कैंप का डेट दे देंगे हम कितनी तारीख को आना है, तो इसको चेकअप करवा के दवाई लेके जाना है इसको।
हाँ, ठीक। हाँ। ठीक।
इसका लीड़ा कपड़ा दवाई हम दिया करेंगे, जितना गर्मी का सर्दी का जो भी कपड़ा पहनता है जी
अच्छा।
हाँ।
वो भी मिलेगा इसका, और दवाई भी मिलेगी।
ठीक।
आप बंद मत करना बस,
नहीं नहीं।
अच्छा।
फिर आगे से घर से नहीं जाएगा जी। जी अपनी समझ
ठीक।
एक गली में खेलता हुआ जनाब खेल रहा था रोज,
रखना शुरू कर।
वो आ जाता है।
रास्ता भटक गया है एक, फिर उधर से किसी ने बैठा लिया गाड़ी पे कि चलो इसको छोड़ ही आया, नहीं तो ये घर से हाफ पैंट में ही आया है।
पता अभी तक कहाँ गया।
आप पता नहीं के पाए।
अच्छा, घर पे हाफ पैंट था।
हाँ
हाँ, ये
हाँ, घूम रहा
हाँ
हाफ पैंट के ही गली में घूम रहा था।
था गली में, हमसे आ जाएगा घूम के आया नहीं।
हाँ, ठीक, ये दूसरा ठीक है।
ये कैसे आया यहाँ किसी को नहीं पता है।
हम चारों तरफ ढूंढे थे, मिला नहीं।
हाँ, रिपोर्ट वगैरह थाना वगैरह
रिपोर्ट
इतना दिन से ढूंढत
सब कुछ किया।
थाने सब
आप ढंढारी से आए हो?
ढूंढत है।
ढंडारी से थोड़ा पहले,
ग्यासपुरा से?
हाँ, जैसे।
हाँ जी, हाँ जी, थोड़ा पहले, बिल्कुल बिल्कुल साथ में ही है लगता है।
ग्यासपुरा से। चलो माई, धन्यवाद, तो आई यहाँ, धन्यवाद तुम्हारा बहुत बहुत।
हाँ हाँ ठीक।
आपका धन्यवाद महाराज जी, आपके थ्रू हमारा बच्चा मिल गया, अब इससे बढ़ के क्या चाहिए।
फिर धन्यवाद महाराज जी का। हाँ मिल गया। हम खोजत खोजत हम नेपाली नहीं माना,
मिलाने वाला तो वो है, है ना।
बिल्कुल बिल्कुल महाराज, बट जरिया तो आप हो,
हमरा कुछ नहीं माना। हम रोज रोज हम कहाँ मेरे बच्चे चल गए,
ऐसे हम लोग का बंदे बोल भी रहे थे, छोड़ पड़ो बढ़िया जगह हैगा।
जरिया तो आप ही हो महाराज, अब इससे बढ़ के क्या चाहिए।
हम लोग बोले नहीं जी जाना है।
मेरे बच्चा कहाँ चल गया।
चलो कोई गल नहीं, कोई बात नहीं माँ, दुआ करना और बच्चों के लिए भी, ठीक है।
रोज रोज हमनी के नेपाली ना मनल है कुछ। हम्म हम्म हाँ हाँ।
waheguru ji ਕਾ ਖਾਲਸਾ, waheguru ਜੀ ਕੀ।